ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰ ਪਿਛਲੇ 2016 ਤੋਂ ਲੈ ਕੇ ਜੋ ਉਹਨਾਂ ਦਾ ਪੇ ਕਮਿਸ਼ਨ ਦਾ ਅਤੇ ਰਹਿੰਦੀਆਂ ਕਿਸ਼ਤਾਂ ਦੇ ਡੀਏ ਦਾ ਬਕਾਇਆ ਬਣਦਾ, ਉਹਦੇ ਲਈ ਜਦੋਜਹਿਦ ਕਰ ਰਹੇ ਨੇਗੇ। ਪੰਜਾਬ ਦੀ ਪਿਛਲੀ ਸਰਕਾਰ ਨੇ ਜੋ ਪੇ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਸੀ, ਉਸ ਦੇ ਬਕਾਇਆਂ ਸੰਬੰਧੀ 6-6 ਮਹੀਨੇ ਦੀਆਂ ਕਿਸ਼ਤਾਂ ਬਣਾਈਆਂ ਸੀ, ਪਰ ਇਹਨਾਂ ਕਿਸ਼ਤਾਂ ਨੂੰ ਅਮਲ ਵਿੱਚ ਨਹੀਂ ਲਿਆਂਦਾ ਜਾ ਸਕਿਆ। ਫਿਰ ਮੌਜੂਦਾ ਸਰਕਾਰ ਹੋਂਦ ਵਿੱਚ ਆਈ, ਲਗਭਗ 2.5, 2.75 ਸਾਲ ਹੋ ਗਿਆ, ਸਰਕਾਰ ਨੇ ਕੋਈ ਇਸ ਪਾਸੇ ਉਚੇਚ ਨਹੀਂ ਕੀਤੀ ਹੈ। ਜਿੱਥੇ ਮੁਲਾਜ਼ਮ ਅਤੇ ਪੈਨਸ਼ਨਰ ਸੰਘਰਸ਼ ਦੇ ਮੈਦਾਨ ਵਿੱਚ ਨਿੱਤਰੇ ਸੀ, ਉੱਥੇ ਕੁਝ ਮੁਲਾਜ਼ਮ ਅਤੇ ਪੈਨਸ਼ਨਰ ਕੋਰਟ ਵੱਲ ਚਲੇ ਗਏ ਤੇ ਉੱਥੋਂ ਨਿਆਂ ਦੀ ਆਸ ਦੇ ਤਹਿਤ ਉਹਨਾਂ ਨੇ ਆਪਣੀਆਂ ਰਿਟ ਪਟੀਸ਼ਨਾਂ ਦਾਇਰ ਕੀਤੀਆਂ। ਵੱਖ-ਵੱਖ ਪਟੀਸ਼ਨਾਂ ਦੀ ਸੁਣਵਾਈ ਤੋਂ ਇਹ ਪਤਾ ਲੱਗਿਆ ਕਿ ਸਰਕਾਰ ਨੇ ਕੋਰਟ ਦੇ ਵਿੱਚ ਕਿਹਾ ਕਿ ਜੋ ਬਕਾਇਆ ਹੈ, ਉਹ 2030-31 ਵਿੱਚ ਦਿੱਤਾ ਜਾ ਸਕਦਾ ਹੈ। ਉਸ ਤੋਂ ਪਹਿਲਾਂ ਇਹਦੀ ਕੋਈ ਸੰਭਾਵਨਾ ਨਹੀਂ ਵੀ ਸਰਕਾਰ ਇਸ ਪੋਜੀਸ਼ਨ 'ਚ ਨਹੀਂ ਹੈ ਬਕਾਏ ਦੇਣ ਦੇ ਲਈ। 30/9/24 ਦੀ ਸਬ ਕਮੇਟੀ ਦੀ ਮੀਟਿੰਗ ਵਿੱਚ ਬਕਾਏ ਦੇ ਅੰਕੜੇ ਪੇਸ਼ ਕੀਤੇ ਗਏ। ਲੀਵ ਇਨਕੈਸ਼ਮੈਂਟ ਦਾ 345 ਕਰੋੜ ਰੁਪਈਆ, ਮੁਲਾਜ਼ਮਾਂ ਦਾ 5588 ਕਰੋੜ ਰੁਪਈਏ ਅਤੇ ਪੈਨਸ਼ਨਰ ਦੇ 7256 ਕਰੋੜ ਰੁਪਈਏ। ਇਸੇ ਤਰ੍ਹਾਂ ਹੀ 900 ਕਰੋੜ ਰੁਪਈਆ ਏਡਡ ਕਾਲਜਾਂ ਦਾ, ਜਿਨ੍ਹਾਂ ਤੇ ਛੇਵਾਂ ਪੇ ਕਮਿਸ਼ਨ ਲੱਗਿਆ ਸੀ, ਉਹਨਾਂ ਦੇ ਖੜ੍ਹੇ ਆ। ਡੀਏ ਦਾ ਏਰੀਅਰ 1/7/21 ਤੋਂ 31/3/24 ਤੱਕ 4139 ਕਰੋੜ ਰੁਪਈਏ ਬਣਦਾ। ਹਾਲਾਂਕਿ ਵੀ ਡੀਏ ਦੀਆਂ ਇਸ ਤੋਂ ਵੀ ਪਿੱਛੇ ਦੀਆਂ ਕਿਸ਼ਤਾਂ ਰਹਿੰਦੀਆਂ ਨੇਗੀਆਂ। ਕੰਟੈਂਪਟ ਆਫ ਕੋਰਟ COCP number 3526/2024 ਦੀ 29 ਨਵੰਬਰ ਨੂੰ ਸੁਣਵਾਈ ਹੋਈ। ਸਰਕਾਰ ਨੇ ਉਹਦੇ ਵਿੱਚ ਆਪਣਾ ਪੱਖ ਰੱਖਿਆ ਕਿ ਅਸੀਂ 2028-29 ਤੱਕ ਸੰਭਵ ਕਰ ਸਕਦੇ ਹਾਂ ਪੇ ਕਮਿਸ਼ਨ ਦਾ ਤੇ ਡੀਏ ਦਾ ਬਕਾਇਆ ਦੇਣ ਦੇ ਲਈ। ਉਹਨਾਂ ਨੇ ਇਸ ਬਕਾਏ ਨੂੰ ਦੋ ਪੜਾਵਾਂ ਦੇ ਵਿੱਚ ਦੇਣ ਦੀ ਗੱਲ ਕਹੀ। ਪਹਿਲਾ ਪੇ ਕਮਿਸ਼ਨ ਦਾ ਏਰੀਅਰ ਜਿਹੜਾ 14,099 ਕਰੋੜ ਰੁਪਈਆ ਬਣਦਾ ਤੇ ਦੂਜਾ ਡੀਏ ਦਾ ਏਰੀਅਰ 1/7/21 ਤੋਂ 31/3/24 ਤੱਕ 4139 ਕਰੋੜ ਰੁਪਏ ਬਣਦੇ ਆ। ਕੰਟੈਂਪਟ ਪਟੀਸ਼ਨ ਚੱਲ ਰਹੀ ਹੈ, ਉਹਦੀ ਅਗਲੀ ਪੇਸ਼ੀ 4 ਦਸੰਬਰ ਨੂੰ ਹੈ ਤੇ 29/11/24 ਦੀ ਸੁਣਵਾਈ ਦੇ ਵਿੱਚ ਇਹ ਤੱਥ ਸਾਹਮਣੇ ਆਏ ਵੀ ਸਰਕਾਰ ਨੇੜ ਭਵਿੱਖ ਵਿੱਚ ਕੋਈ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜੋ ਉਹਨਾਂ ਦਾ ਛੇਵੇਂ ਪੇ ਕਮਿਸ਼ਨ ਦਾ ਤੇ ਡੀਏ ਦਾ ਬਕਾਇਆ ਬਣਦਾ, ਉਸ ਨੂੰ ਦੇਣ ਵਾਲੇ ਪਾਸੇ ਕੋਈ ਕਦਮ ਵਧਾਊਗੀ।
ਇਸ ਕਰਕੇ 2028-29 ਦੀ ਜੋ ਤਰੀਕ ਹੈ, ਲਗਭਗ 4 ਸਾਲ ਪਏ ਹੈ ਜੇ ਉਹਦੇ, ਉਹ ਬਹੁਤ ਦੂਰ ਆ ਗਈ। ਤੇ ਕੋਈ ਇਹਨਾਂ ਸਥਿਤੀਆਂ ਦੇ ਵਿੱਚ ਕਿਹਾ ਜਾ ਸਕਦਾ ਕਿ ਨਾ ਤਾਂ ਕੋਈ ਇਸ ਤਰ੍ਹਾਂ ਦੀ ਪ੍ਰਪੋਜ਼ਲ ਆਈ ਹੈ ਵੀ 80 ਸਾਲ ਤੋਂ ਵੱਧ ਉਮਰ ਦੇ ਬਜ਼ੁਰਗਾਂ ਨੂੰ ਪਹਿਲ ਦਿੱਤੀ ਜਾਵੇ ਬਕਾਏ ਦੇਣ ਦੇ ਵਿੱਚ, ਜਾਂ ਹੋਰ ਵੀ ਕੋਈ ਕੰਕਰੀਟ ਸਥਿਤੀ ਸਪਸ਼ਟ ਨਹੀਂ ਹੋਈ ਵੀ ਜਿਹਦੇ ਤੋਂ ਇਉਂ ਲੱਗੇ ਵੀ ਨੇੜੇ ਭਵਿੱਖ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਛੇਵੇਂ ਪੇ ਕਮਿਸ਼ਨ ਅਤੇ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ ਕੋਈ ਨਸੀਬ ਹੋਊਗਾ। ਜਦੋਂ ਵੱਖ-ਵੱਖ ਜਥੇਬੰਦੀਆਂ ਦੇ ਮੁਲਾਜ਼ਮ ਆਗੂਆਂ ਦੀ ਰਾਏ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਇਹ ਵਿਚਾਰ ਸਰਬਸੰਮਤੀ ਨਾਲ ਲੱਗਿਆ ਕਿ ਵੀ ਜਿੱਥੇ ਅਸੀਂ ਨਿਆਂ ਲੈਣ ਲਈ ਕੋਰਟਾਂ ਦਾ ਰੁਖ ਕੀਤਾ ਹੈ, ਕੋਰਟਾਂ ਨੇ ਫੈਸਲੇ ਦੇ ਦਿੱਤੇ ਆ ਮੁਲਾਜ਼ਮਾਂ ਦੇ ਹੱਕ ਦੇ ਵਿੱਚ, ਕੰਟੈਂਪਟ ਆਫ ਕੋਰਟ ਪਾਈਆਂ ਜਾ ਚੁੱਕੀਆਂ ਹਨ। ਇਹਦੇ ਨਾਲ ਨਾਲ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਸੰਘਰਸ਼ ਤੇ ਟੇਕ ਰੱਖਣੀ ਚਾਹੀਦੀ ਆ ਤਾਂ ਕਿ ਸਰਕਾਰ ਕੋਲ ਇਹ ਏਜੰਡਾ ਬਣੇ ਵੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਉਹਨਾਂ ਦਾ ਹੱਕ ਦਿੱਤਾ ਜਾ ਸਕੇ। ਧੰਨਵਾਦ।